ਕਿਸੇ ਵੀ ਪੈਸੇ ਵਾਲੇ ਬੰਦੇ ਦੀ ਗੱਲ ਕਰੀਏ, arabpati ਦੀ ਗੱਲ ਕਰੀਏ ਜਾਂ ਫਿਰ ਅਮੀਰ ਕਹਿ ਸਕਦੇ ਹਾਂ, ਉਹ ਘੱਟ ਤੋਂ ਘੱਟ ਬੱਚੇ ਲੈਣਾ ਚਾਹੁੰਦੇ ਨੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਸਾਡੀ ਪ੍ਰਾਪਰਟੀ ਦਾ ਬਟਵਾਰਾ ਜ਼ਿਆਦਾ ਹਿੱਸਿਆਂ ਦੇ ਵਿੱਚ ਹੋਵੇ। ਪਰ ਇਹਨਾਂ ਸਾਰਿਆਂ ਨੂੰ ਪਿੱਛੇ ਛੱਡ ਦਿੱਤਾ ਹੈ ਅਮਰੀਕਾ ਦੇ arabpati elonmusk ਨੇ, ਜਿਹਨੂੰ ਤੁਸੀਂ ਵੀ ਸਾਰੇ ਜਾਣਦੇ ਹੋ। elonmusk ਦਾ ਦੂਸਰਾ, ਤੀਸਰਾ ਜਾਂ ਫਿਰ ਪੰਜਵਾਂ ਨਹੀਂ, 13ਵਾਂ ਬੱਚਾ ਇਸ ਦੁਨੀਆ ਤੇ ਆ ਚੁੱਕਿਆ ਹੈ। ਉਹ 13ਵੇਂ ਬੱਚੇ ਦਾ ਪਿਓ ਬਣ ਚੁੱਕਿਆ ਹੈ। ਪਰ ਇਸ 13ਵੇਂ ਬੱਚੇ ਦੇ ਪਿੱਛੇ ਜਿਹੜੀ ਹੈਰਾਨੀ ਵਾਲੀ ਗੱਲ ਸਾਹਮਣੇ ਆਈ ਹੈ, elonmusk ਦੀ girlfriend ਅਮਰੀਕਾ ਦੀ AshleyStClair, ਜਿਸ ਦਾ ਕਿ ਇਹ 13ਵਾਂ ਬੱਚਾ ਹੈ, ਉਸਨੇ ਇਸ ਬੱਚੇ ਨੂੰ ਜਨਮ ਦਿੱਤਾ ਹੈ ਸੀ ਸੈਕਸ਼ਨ ਦੇ ਰਾਹੀਂ। ਸੋ ਐਸ਼ਲੇ ਦਾ ਇਹ ਕਹਿਣਾ ਹੈ ਕਿ elonmusk ਨੇ ਇਹ ਕਿਹਾ ਸੀ ਕਿ ਦੁਨੀਆ ਦੇ ਵਿੱਚ ਤੂੰ ਇਹ ਰਿਵੀਲ ਨਹੀਂ ਕਰੇਂਗੀ ਕਿ ਇਹ ਮੇਰਾ ਬੱਚਾ ਹੈ। ਜੋ 13ਵਾਂ ਬੱਚਾ ਇਸ ਦੁਨੀਆ ਤੇ ਆਏਗਾ, ਤੂੰ ਕਿਸੇ ਨੂੰ ਨਹੀਂ ਦੱਸੇਂਗੀ ਕਿ ਇਸ ਦਾ ਪਿਓ ਮੈਂ ਆ। ਸੋ ਇਸ ਵਾਸਤੇ elonmusk ਨੇ ਆਪਣੀ girlfriend ਨੂੰ ਇੱਕ ਆਫਰ ਦਿੱਤਾ। ਉਸਨੇ ਕਿਹਾ ਸੀ ਕਿ ਮੈਂ ਤੈਨੂੰ ਇਸ ਵਾਸਤੇ 128 ਕਰੋੜ ਰੁਪਈਆ ਤੇ ਨਾਲ ਮੈਂ ਤੈਨੂੰ ਹਰ ਮਹੀਨੇ 85 ਲੱਖ ਰੁਪਈਆ ਦਵਾਂਗਾ, ਔਰ ਸ਼ਰਤ ਇਹ ਹੈ ਕਿ ਤੂੰ ਇਸ ਬਾਰੇ ਕਿਸੇ ਨੂੰ ਵੀ ਨਹੀਂ ਦੱਸੇਂਗੀ, ਤੂੰ ਦੁਨੀਆ ਦੇ ਵਿੱਚ ਰਿਵੀਲ ਨਹੀਂ ਕਰੇਂਗੀ ਕਿ ਇਸ ਬੱਚੇ ਦਾ, 13ਵੇਂ ਬੱਚੇ ਦਾ ਪਿਓ ਮੈਂ ਆ ਜਾਂ ਫਿਰ ਮੇਰਾ 13ਵਾਂ ਬੱਚਾ ਇਸ ਦੁਨੀਆ ਤੇ ਆ ਚੁੱਕਿਆ। ਪਰ ਐਸ਼ਲੇ ਨੇ ਇਹ ਜਿਹੜਾ ਆਫਰ ਸੀ ਠੁਕਰਾ ਦਿੱਤਾ। ਉਹ ਕਹਿੰਦੀ ਕਿ ਮੈਨੂੰ ਇਹ ਆਫਰ ਨਹੀਂ ਚਾਹੀਦਾ, ਕਿਉਂਕਿ ਡੀਐਨਏ ਟੈਸਟ ਤੋਂ ਬਾਅਦ ਕਲੀਅਰ ਹੋ ਚੁੱਕਿਆ ਹੈ ਕਿ ਇਹ 13ਵਾਂ ਬੱਚਾ elonmusk ਦਾ ਹੀ ਹੈ। ਸੋ elonmusk ਦਾ 13ਵਾਂ ਬੱਚਾ ਇਸ ਦੁਨੀਆ ਤੇ ਆ ਚੁੱਕਿਆ ਹੈ, ਉਹ ਇਸ ਬੱਚੇ ਦਾ ਪਿਓ ਹੈਗਾ। ਸੋ ਨਾਲ ਦੀ ਨਾਲ ਐਸ਼ਲੇ ਨੇ ਪਿਛਲੇ ਮਹੀਨੇ ਇਹ ਵੀ ਰਿਵੀਲ ਕੀਤਾ ਸੀ ਕਿ ਮੈਂ ਇਸ ਬੱਚੇ ਦੀ ਮਾਂ ਤੇ ਮਸਕ ਇਸ ਬੱਚੇ ਦਾ ਪਿਓ, ਸੋ ਮੈਂ ਇਸ ਬੱਚੇ ਦੀ ਪੂਰੀ ਤਰ੍ਹਾਂ ਪਾਲਣ ਪੋਸ਼ਣ ਕਰ ਰਹੀ ਹਾਂ। ਸੋ ਇੱਕ ਇਹੋ ਜਿਹਾ ਪਿਓ ਹੈ ਕਿ ਇਸਨੇ ਆਪਣੇ ਬੱਚੇ ਨੂੰ ਤੇ ਦੁਨੀਆ ਤੇ ਲੈ ਆਂਦਾ, ਪਰ ਉਹ ਦੁਨੀਆ ਨੂੰ ਦੱਸਣ ਤੋਂ ਕਿਉਂ ਡਰ ਰਿਹਾ ਹੈ? ਇਹੋ ਜਿਹਾ ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ ਕਿ ਇਸ ਦੇ ਲਈ ਉਸਨੇ ਐਸ਼ਲੇ ਨੂੰ ਇੰਨਾ ਵੱਡਾ ਆਫਰ ਦਿੱਤਾ ਸੀਗਾ? ਸੋ ਇਸ ਲਈ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਵੀ ਇੰਨਾ ਵੱਡਾ ਕਿਹੜਾ ਕਾਰਨ ਹੋ ਸਕਦਾ ਹੈ, ਕਿਉਂਕਿ 12 ਬੱਚੇ ਤਾਂ ਪਹਿਲਾਂ ਹੀ ਸੀ, ਸਾਰਿਆਂ ਨੂੰ ਪਤਾ ਸੀ, 13ਵਾਂ ਬੱਚਾ ਹੁਣ ਫੇਰ ਆ ਗਿਆ। ਪਰ ਇਸ ਦੇ ਪਿੱਛੇ ਕਾਰਨ ਕੀ ਹੋ ਸਕਦਾ ਹੈ ਕਿ ਉਹ ਇਸ ਬੱਚੇ ਦਾ ਖੁਲਾਸਾ ਇਸ ਦੁਨੀਆ ਤੇ ਕਰਨਾ ਹੀ ਨਹੀਂ ਚਾਹੁੰਦਾ? ਸੋ ਐਸ਼ਲੇ ਦਾ ਇਹ ਕਹਿਣਾ ਹੈ ਕਿ elonmusk ਨੇ ਇਹ ਕਿਹਾ ਸੀ ਕਿ ਦੁਨੀਆ ਦੇ ਵਿੱਚ ਤੂੰ ਇਹ ਰਿਵੀਲ ਨਹੀਂ ਕਰੇਂਗੀ ਕਿ ਇਹ ਮੇਰਾ ਬੱਚਾ ਹੈ। ਜੋ 13ਵਾਂ ਬੱਚਾ ਇਸ ਦੁਨੀਆ ਤੇ ਆਏਗਾ, ਤੂੰ ਕਿਸੇ ਨੂੰ ਨਹੀਂ ਦੱਸੇਂਗੀ ਕਿ ਇਸ ਦਾ ਪਿਓ ਮੈਂ ਆ। ਸੋ ਇਸ ਵਾਸਤੇ elonmusk ਨੇ ਆਪਣੀ girlfriend ਨੂੰ ਇੱਕ ਆਫਰ ਦਿੱਤਾ। ਉਸਨੇ ਕਿਹਾ ਸੀ ਕਿ ਮੈਂ ਤੈਨੂੰ ਇਸ ਵਾਸਤੇ 128 ਕਰੋੜ ਰੁਪਈਆ ਤੇ ਨਾਲ ਮੈਂ ਤੈਨੂੰ ਹਰ ਮਹੀਨੇ 85 ਲੱਖ ਰੁਪਈਆ ਦਵਾਂਗਾ, ਔਰ ਸ਼ਰਤ ਇਹ ਹੈ ਕਿ ਤੂੰ ਇਸ ਬਾਰੇ ਕਿਸੇ ਨੂੰ ਵੀ ਨਹੀਂ ਦੱਸੇਂਗੀ, ਤੂੰ ਦੁਨੀਆ ਦੇ ਵਿੱਚ ਰਿਵੀਲ ਨਹੀਂ ਕਰੇਂਗੀ ਕਿ ਇਸ ਬੱਚੇ ਦਾ, 13ਵੇਂ ਬੱਚੇ ਦਾ ਪਿਓ ਮੈਂ ਆ ਜਾਂ ਫਿਰ ਮੇਰਾ 13ਵਾਂ ਬੱਚਾ ਇਸ ਦੁਨੀਆ ਤੇ ਆ ਚੁੱਕਿਆ। ਪਰ ਐਸ਼ਲੇ ਨੇ ਇਹ ਜਿਹੜਾ ਆਫਰ ਸੀ ਠੁਕਰਾ ਦਿੱਤਾ। ਉਹ ਕਹਿੰਦੀ ਕਿ ਮੈਨੂੰ ਇਹ ਆਫਰ ਨਹੀਂ ਚਾਹੀਦਾ, ਕਿਉਂਕਿ ਡੀਐਨਏ ਟੈਸਟ ਤੋਂ ਬਾਅਦ ਕਲੀਅਰ ਹੋ ਚੁੱਕਿਆ ਹੈ ਕਿ ਇਹ 13ਵਾਂ ਬੱਚਾ elonmusk ਦਾ ਹੀ ਹੈ। ਸੋ elonmusk ਦਾ 13ਵਾਂ ਬੱਚਾ ਇਸ ਦੁਨੀਆ ਤੇ ਆ ਚੁੱਕਿਆ ਹੈ, ਉਹ ਇਸ ਬੱਚੇ ਦਾ ਪਿਓ ਹੈਗਾ। ਸੋ ਨਾਲ ਦੀ ਨਾਲ ਐਸ਼ਲੇ ਨੇ ਪਿਛਲੇ ਮਹੀਨੇ ਇਹ ਵੀ ਰਿਵੀਲ ਕੀਤਾ ਸੀ ਕਿ ਮੈਂ ਇਸ ਬੱਚੇ ਦੀ ਮਾਂ ਤੇ ਮਸਕ ਇਸ ਬੱਚੇ ਦਾ ਪਿਓ, ਸੋ ਮੈਂ ਇਸ ਬੱਚੇ ਦੀ ਪੂਰੀ ਤਰ੍ਹਾਂ ਪਾਲਣ ਪੋਸ਼ਣ ਕਰ ਰਹੀ ਹਾਂ। ਸੋ ਇੱਕ ਇਹੋ ਜਿਹਾ ਪਿਓ ਹੈ ਕਿ ਇਸਨੇ ਆਪਣੇ ਬੱਚੇ ਨੂੰ ਤੇ ਦੁਨੀਆ ਤੇ ਲੈ ਆਂਦਾ, ਪਰ ਉਹ ਦੁਨੀਆ ਨੂੰ ਦੱਸਣ ਤੋਂ ਕਿਉਂ ਡਰ ਰਿਹਾ ਹੈ? ਇਹੋ ਜਿਹਾ ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ ਕਿ ਇਸ ਦੇ ਲਈ ਉਸਨੇ ਐਸ਼ਲੇ ਨੂੰ ਇੰਨਾ ਵੱਡਾ ਆਫਰ ਦਿੱਤਾ ਸੀਗਾ। ਸੋ ਇਸ ਲਈ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਵੀ ਇੰਨਾ ਵੱਡਾ ਕਿਹੜਾ ਕਾਰਨ ਹੋ ਸਕਦਾ ਹੈ, ਕਿਉਂਕਿ 12 ਬੱਚੇ ਤਾਂ ਪਹਿਲਾਂ ਹੀ ਸੀ, ਸਾਰਿਆਂ ਨੂੰ ਪਤਾ ਸੀ, 13ਵਾਂ ਬੱਚਾ ਹੁਣ ਫੇਰ ਆ ਗਿਆ, ਪਰ ਇਸ ਦੇ ਪਿੱਛੇ ਕਾਰਨ ਕੀ ਹੋ ਸਕਦਾ ਹੈ ਕਿ ਉਹ ਇਸ ਬੱਚੇ ਦਾ ਖੁਲਾਸਾ ਇਸ ਦੁਨੀਆ ਤੇ ਕਰਨਾ ਹੀ ਨਹੀਂ ਚਾਹੁੰਦਾ।